ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ, ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਦਾਲਾਂ। ਤੇ ਦਾਲ ਆਪਾਂ ਬਣਾਵਾਂਗੇ ਅੱਜ ਦੇਸੀ ਤਰੀਕੇ ਨਾਲ। ਦਾਲ ਆਪਾਂ ਬਣਾਵਾਂਗੇ ਭੜੋਲੀ ਦੇ ਵਿੱਚ ਗੋਹਿਆਂ ਦੇ ਉੱਤੇ ਦੇਸੀ ਤਰੀਕੇ ਨਾਲ ਤੇ ਪੁਰਾਣੇ ਤਰੀਕੇ ਨਾਲ, ਜਿੱਦਾਂ ਪੁਰਾਣੇ ਜ਼ਮਾਨੇ 'ਚ ਬਣਾਉਂਦੇ ਸੀ। ਤੇ ਦਾਲ ਦੇ ਵਿੱਚ ਆਪਾਂ ਕਿਹੜੀ ਕਿਹੜੀ ਆਪਾਂ ਦਾਲ ਬਣਾ ਰਹੇ ਹਾਂ, ਇਹ ਮਾਂਹ ਦੀ ਦਾਲ ਆ ਤੇ ਇਹ ਛੋਲਿਆਂ ਦੀ, ਇਹ ਮੂੰਗੀ ਦੀ, ਇਹ ਮਸਰਾਂ ਦੀ। ਇਹ ਆਪਾਂ ਸਾਰੀ ਮਿਕਸ ਕਰਕੇ ਦਾਲ ਬਣਾਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਲਸਣ ਛਿੱਲ ਕੇ ਲਿਆ ਵਾ, ਇਹ ਹਰੀਆਂ ਮਿਰਚਾਂ, ਟਮਾਟਰ, ਗੰਢੇ, ਅਦਰਕ। ਜਦੋਂ ਆਪਾਂ ਦਾਲ ਨੂੰ ਮਿਕਸ ਕਰ ਲੈਂਦੇ ਹਾਂ। ਇਹ ਆਪਾਂ ਪਾ ਲਾਂਗੇ ਛੋਲਿਆਂ ਦੀ ਦਾਲ 1 ਕੱਪ, ਤੇ ਥੋੜੀ ਜਿਹੀ ਘੱਟ ਹੈ ਮਾਂਹ ਦੀ ਪਾਵਾਂਗੇ, ਉਹਦੇ ਨਾਲੋਂ ਥੋੜੀ ਘੱਟ ਆ। ਤੇ ਉਸ ਨਾਲੋਂ ਘੱਟ ਆਪਾਂ ਥੋੜੇ ਜਿਹੇ ਵਿੱਚ ਮਸਰ ਪਾ ਲਾਂਗੇ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਵਿੱਚ ਮੂੰਗੀ, ਇਹ ਵੀ ਵਧੀਆ ਹੁੰਦੀ ਆ ਸਰੀਰ ਵਾਸਤੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਭੜੋਲੀ ਦੇ ਵਿੱਚ ਰੀਣੀ ਲਾਈ ਆ ਤੇ ਉਹਦੇ ਵਿੱਚ ਆਪਾਂ ਅੱਗ ਬਾਲ ਲਈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਉੱਪਰ ਰੱਖਾਂਗੇ ਤੌੜੀ। ਤੌੜੀ ਆਪਾਂ ਰੱਖ ਲਾਂਗੇ, ਇਹਦੇ ਵਿੱਚ ਪਾ ਲਾਂਗੇ ਆਪਾਂ ਪਾਣੀ। ਇਹਨੂੰ ਆਪਾਂ ਢੱਕ ਦਾਂਗੇ। ਜਦੋਂ ਪਾਣੀ ਗਰਮ ਹੋਊਗਾ ਫਿਰ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ। ਤੇ ਇੱਧਰ ਆਪਾਂ ਦਾਲ ਭਿਉਂ ਲਈ ਚੰਗੀ ਤਰ੍ਹਾਂ ਧੋ ਕੇ, ਇਹਨੂੰ ਆਪਾਂ 10-15 ਮਿੰਟ ਭਿਉਵਾਂਗੇ, ਜਿੰਨਾ ਚਿਰ ਤੱਕ ਆਪਣਾ ਪਾਣੀ ਗਰਮ ਹੁੰਦਾ, ਫਿਰ ਇਹਨੂੰ ਆਪਾਂ ਪਾਵਾਂਗੇ। ਤੇ ਪਾਣੀ ਆਪਣਾ ਗਰਮ ਹੋ ਗਿਆ ਵਾ। ਤੇ ਇੱਧਰ ਆਪਣੀ ਦਾਲ ਵੀ ਭਿੱਜ ਗਈ ਜਿਹੜੀ ਆਪਾਂ ਭਿਉਂ ਕੇ ਰੱਖੀ ਸੀ। ਇਹਨੂੰ 10-15 ਮਿੰਟ ਹੋ ਗਏ ਭਿੱਜੀ ਨੂੰ, ਤੇ ਇਹਨੂੰ ਆਪਾਂ ਪਾਣੀ ਕੱਢ ਕੇ ਤੇ ਪਾ ਦਾਂਗੇ ਦਾਲ ਤੌੜੀ 'ਚ। ਇਹਨੂੰ ਆਪਾਂ ਢੱਕ ਦਾਂਗੇ। 10-15 ਮਿੰਟਾਂ ਬਾਅਦ ਵੇਖਾਂਗੇ, ਇਹਦੇ ਉੱਪਰ ਜਿਹੜੀ ਝੱਗ ਜਿਹੀ ਆਊਗੀ ਉਹ ਆਪਾਂ ਲਾਹ ਦਾਂਗੇ, ਕਿਉਂਕਿ ਉਹ ਵਾਈ ਜਿਹੀ ਹੁੰਦੀ ਆ। ਤੇ ਉਹ ਆਪਾਂ ਦਾਲ ਤੋਂ ਲਾਹ ਕੇ ਫੇਰ ਇਹਦੇ ਵਿੱਚ ਆਪਾਂ ਲੂਣ ਮਿਰਚਾਂ ਪਾਵਾਂਗੇ। ਤੇ ਦਾਲ ਵੇਖੋ ਆਪਣੀ ਰੇਝੇ ਪੈ ਗਈ ਆ। ਆਪਾਂ ਕਹਿੰਦੇ ਹਾਂ ਝੱਗ ਜਿਹੀ ਆਊਗੀ, ਪਰ ਝੱਗ ਜਿਹੀ ਆਈ ਨਹੀਂ। ਪਤਾ ਨਹੀਂ ਤੇ ਆਪਣੇ ਕੋਲ ਅੱਗ ਥੱਲੇ ਤੇਜ਼ ਹੋ ਗਈ ਆ, ਕੀ ਹਿਸਾਬ ਆ, ਕੋਈ ਗੱਲ ਹੋ ਗਈ ਆ ਜਿਹੜੀ ਝੱਗ ਨਹੀਂ ਉੱਤੇ ਆਈ। ਤੇ ਹੁਣ ਦਾਲ ਰੇਝੇ ਪੈ ਗਈ। ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਚਮਚਾ ਹਲਦੀ ਤੇ 1 ਚਮਚਾ ਲੂਣ, ਤੇ ਇੰਨੀ ਕੁ ਪਾਵਾਂਗੇ ਆਪਾਂ ਹਿੰਗ, ਕਿਉਂਕਿ ਮਾਂਹ ਦੀ ਦਾਲ ਦੇ ਵਿੱਚ ਹਿੰਗ ਜ਼ਰੂਰੀ ਆ। ਤੇ ਨਾਲ ਹੀ ਆਪਾਂ ਇਹ ਹਰੀਆਂ ਮਿਰਚਾਂ ਤੇ ਲਸਣ ਪਾ ਦਾਂਗੇ ਰਿੱਝਦੀ ਦੇ ਵਿੱਚ ਹੀ।
ਮਿਰਚਾਂ ਆਪਾਂ ਸਾਬਤੀਆਂ ਹੀ ਪਾ ਰਹੇ ਆਂ। ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਤੇਲ ਰਿੱਝਦੀ ਦੇ ਵਿੱਚ। ਇਹਨੂੰ ਆਪਾਂ ਢੱਕ ਦਿੰਨੇ ਆਂ ਤੇ ਇਹ ਦਾਲ ਆਪਣੀ ਚੰਗੀ ਤਰ੍ਹਾਂ ਰਿੱਝੂਗੀ ਤੇ ਫੇਰ ਆਪਾਂ ਇਹਨੂੰ ਵੇਖਾਂਗੇ। ਇਹ ਆਪਾਂ ਦਾਲ ਵਾਸਤੇ ਹੁਣ ਤੜਕਾ ਕੱਟ ਲੈਨੇ ਆਂ। ਕੁਛ ਆਪਾਂ ਅਦਰਕ ਲਿਆ ਤੇ ਦੋ ਤਿੰਨ ਗੰਢੇ ਆ, ਦੋ ਟਮਾਟਰ ਆ ਤੇ ਇਹ ਆਪਾਂ ਹੁਣ ਕੱਟ ਕੇ ਰੱਖ ਲੈਣੇ। ਤੇ ਦਾਲ ਆਪਣੀ ਰਿੱਝਦੀ ਪਈ ਆ, ਚੰਗੀ ਤਰ੍ਹਾਂ ਰਿੱਝੂਗੀ ਤੇ ਫੇਰ ਆਪਾਂ ਦਾਲ ਨੂੰ ਲਾਹੁਣਾ ਵਾ ਤੇ ਫੇਰ ਆਪਾਂ ਤੜਕਾ ਲਾਵਾਂਗੇ। ਤੇ ਆਪਾਂ ਤੜਕਾ ਕੱਟ ਕੇ ਰੱਖ ਲੈਨੇ ਆਂ। ਦਾਲ ਆਪਾਂ ਚੈੱਕ ਕਰ ਲੈਨੇ ਆਂ ਬਣ ਗਈ ਆ ਕਿ ਨਹੀਂ, ਤੇ ਨਾਲੇ ਆਪਾਂ ਲਾ ਲਾਂਗੇ ਕੜਛੀ ਤੇ ਵੇਖਦੇ ਆਂ ਆਪਣੀ ਕਿੰਨੀ ਕੁ ਦਾਲ 'ਚ ਕਸਰ ਆ। ਦਾਲ ਆਪਣੀ ਜਾਣੀ ਜਾਣੀ ਦੀ ਬਣ ਗਈ ਆ ਤੇ ਪਰ ਆਪਾਂ ਘੰਟਾ, ਅੱਧਾ ਘੰਟਾ ਆਪਾਂ ਨੂੰ ਹੋਰ ਰਿੰਨ੍ਹਾਂਗੇ। ਵੇਖੋ, ਖੋਏ ਵਰਗੀ ਹੋਈ ਪਈ ਦਾਲ ਰਿੱਝ ਕੇ। ਇਸ ਤਰੀਕੇ ਨਾਲ ਦਾਲ ਬਣਾਇਆ ਕਰੋ ਤੌੜੀ ਦੇ ਵਿੱਚ, ਨਾਲੇ ਤੇ ਇਹਦੇ ਵਿੱਚ ਬਹੁਤ ਗੁਣ ਹੁੰਦੇ ਆ। ਜਿਹੜੀ ਕੁੱਕਰ ਦੀ ਦਾਲ ਆ, ਉਹ ਕੁੱਕਰ ਦੀ ਦਾਲ ਦੇ ਵਿੱਚੋਂ ਸਾਰੇ ਤੱਤ ਮਰ ਜਾਂਦੇ ਆ। ਬੀਬੀਆਂ ਜਲਦੀ ਤੇ ਬਣਾ ਦਿੰਦੀਆਂ, ਚਾਰ ਸੀਟੀਆਂ ਮਾਰਦੀਆਂ, ਬਟਨ ਦੱਬ ਕੇ ਤੇ ਦਾਲ ਬਣ ਗਈ, ਪਰ ਉਹ ਦਾਲ ਦਾ ਖਾਣ ਦਾ ਕੋਈ ਫਾਇਦਾ ਨਹੀਂ। ਇਹ ਦਾਲ ਖਾਣ ਦਾ ਬਹੁਤ ਫਾਇਦੇ ਆ। ਆਪਾਂ ਇਹ ਤੌੜੀ 'ਚ ਤੁਸੀਂ ਵੀ ਬਣਾ ਕੇ ਖਾਇਆ ਕਰੋ ਦਾਲ, ਤੇ ਆਪਣੀ ਦਾਲ ਅੱਧੇ ਘੰਟੇ ਤੱਕ ਬਣ ਜੂਗੀ। ਆਹ ਲਓ ਜੀ, ਦਾਲ ਆਪਣੀ ਬਣ ਗਈ ਆ। ਇਹਨੂੰ ਆਪਾਂ ਲਾਉਨੇ ਤੜਕਾ। ਦਾਲ ਨੂੰ ਤੜਕਾ ਲਾਉਣ ਵਾਸਤੇ ਆਪਾਂ ਗੈਸ ਔਨ ਕਰ ਲਿਆ ਵਾ, ਉੱਪਰ ਰੱਖ ਲਿਆ ਆਪਾਂ ਲੋਹੇ ਦਾ ਪੈਨ। ਆਪਾਂ ਲੋਹੇ ਦੇ ਪੈਨ ਦੇ ਵਿੱਚ ਆਪਾਂ ਲਾਵਾਂਗੇ ਤੜਕਾ ਇਹਨੂੰ, ਕਿਉਂਕਿ ਆਪਾਂ ਨੂੰ ਹੋਰ ਵੀ ਫਾਇਦੇ ਵੱਧ ਮਿਲਣਗੇ। ਤੇ ਆਪਾਂ ਤੜਕਾ ਲਾਉਣ ਵਾਸਤੇ ਸਰ੍ਹੋਂ ਦਾ ਤੇਲ ਪਾ ਲੈਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਲਾਂਗੇ ਇੰਨਾ ਕੁ ਜੀਰਾ। ਹਿੰਗ ਆਪਾਂ ਪਾਤੀ ਸੀ ਦਾਲ ਰਿੱਝਦੀ ਚ, ਲਸਣ ਵੀ ਪਾਤਾ। ਜੀਰਾ ਆਪਣਾ ਚਟਕ ਗਿਆ ਤੇ ਆਪਾਂ ਪਾ ਲੈਂਦੇ ਆਂ ਗੰਢੇ ਤੇ ਅਦਰਕ। ਪਿਆਜ਼ ਆਪਣੇ ਥੋੜ੍ਹੇ ਜਿਹੇ ਭੁੱਜ ਗਏ ਤੇ ਹੁਣ ਆਪਾਂ ਟਮਾਟਰ ਕੱਟ ਲਏ ਆ ਤੇ ਟਮਾਟਰ ਵਿੱਚ ਪਾ ਦਾਂਗੇ, ਭੁੰਨ ਲੈਂਦੇ ਆਂ। ਤੇ ਦਾਲ ਆਪਣੀ ਰਿੱਝ ਕੇ ਇੰਨੀ ਸੋਹਣੀ ਖੁਸ਼ਬੂ ਆਉਂਦੀ ਆ ਕਿ ਪੰਜਾਂ ਚੌਂ ਘਰਾਂ 'ਚ ਜ਼ਰੂਰ ਗਈ ਹੋਊਗੀ ਖੁਸ਼ਬੂ। ਮੈਨੂੰ ਤੇ ਬਹੁਤ ਮੇਰਾ ਮਨ ਖੁਸ਼ ਹੋ ਗਿਆ ਤੇ ਦਾਲ ਖਾ ਕੇ ਪਤਾ ਨਹੀਂ ਹੋਰ ਵੀ ਹੋਊਗਾ। ਤੜਕਾ ਆਪਣਾ ਬਣ ਗਿਆ, ਵੇਖੋ, ਇਹਨੂੰ ਆਪਾਂ ਪਾਵਾਂਗੇ ਦਾਲ 'ਚ। ਦਾਲ ਆਪਣੀ ਵੇਖੋ ਅਜੇ ਵੀ ਰਿੱਝਦੀ ਪਈ ਆ। ਇਹ ਰਿੱਝ ਰਿੱਝ ਕੇ ਐਨ ਚੰਗੀ ਤਰ੍ਹਾਂ ਕੜ੍ਹ ਜੂਗੀ ਤੇ ਤੜਕਾ ਆਪਾਂ ਪਾ ਦਿੰਨੇ ਆਂ।
ਦਾਲ ਦੀ ਰੰਗਤ ਵੇਖੋ ਕਿੱਡੀ ਵਧੀਆ ਬਣੀ ਆ। ਤੇ ਆਹ ਲਓ ਜੀ, ਦਾਲ ਬਣ ਕੇ ਆਪਣੀ ਤਿਆਰ ਆ। ਆਪਾਂ ਇੱਕ ਬਾਉਲ 'ਚ ਕੱਢ ਲਈ ਆ ਤੇ ਦਾਲ ਦੀ ਇੰਨੀ ਖੁਸ਼ਬੂ ਵਧੀਆ ਆਉਂਦੀ ਆ ਤੇ ਮੂੰਹ 'ਚ ਪਾਣੀ ਆ ਰਿਹਾ ਵੇਖ ਕੇ। ਉੱਪਰ ਆਪਾਂ ਤਾਜ਼ਾ ਬਣਿਆ ਮੱਖਣ ਪਾਇਆ ਵਾ ਤੇ ਦਾਲ ਮੱਖਣੀ ਅੱਜ ਆਹਾ ਬੜਾ ਮਜ਼ਾ ਹੀ ਆ ਜਾਊਗਾ। ਤੇ ਕਿੰਨੇ ਕਿੰਨੇ ਬਣਾ ਕੇ ਖਾਧੀ, ਕਿਹਨੂੰ ਕਿਹਨੂੰ ਪਸੰਦ ਆ? ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।